ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਾਈ ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਤੇ ਅੱਜ ਦਾ ਦਿਨ ਦੀ ਸ਼ੁਰੂਆਤ ਆਪਣੀ। ਤੇ ਸਭ ਤੋਂ ਪਹਿਲੇ ਜੈ ਖੇੜੇ ਬਾਬਾ ਜੀ, ਖੇੜੇ ਬਾਬਾ ਜੀ ਦੇ ਦਰਸ਼ਨ ਕਰ ਲਓ ਭਾਈ। ਤੇ ਗੁਰਦੁਆਰਾ ਸਾਹਿਬ ਚੱਲਦੇ ਆਂ, ਜੈ ਖੇੜੇ, ਗੁਰਦੁਆਰਾ ਸਾਹਿਬ ਚੱਲਦੇ ਆਂ ਭਾਈ। ਅੱਜ ਗੁਰਦੁਆਰਾ ਸਾਹਿਬ ਪਾਠ ਹੈ ਤੇ ਨਾਲ ਨਾਲ ਲੰਗਰ ਦੀ ਸੇਵਾ ਵੀ ਆ। ਤੇ ਆਜੋ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਆਪਣੇ ਗੁਰਦੁਆਰਾ ਸਾਹਿਬ।
ਦਰ ਤੇ ਮੁੱਕ ਜਾਣੀ, ਉਹ ਤੇਰੇ ਤੋਂ ਸ਼ੁਰੂ। ਵਾਹਿਗੁਰੂ, ਵਾਹਿਗੁਰੂ।
ਇਹ ਫੌਜ ਆ ਗੁਰੂ ਗੋਬਿੰਦ ਸਿੰਘ ਦੀ, ਸਿਰ ਤੇ ਸਜੀਆਂ ਦਸਤਾਰਾਂ ਨੇ। ਇਹ ਮੂਹਰੇ ਹੋ ਹੋ ਖੜਦੇ ਨੇ, ਜਦੋਂ ਪੈਂਦੀ ਆ ਕੌਮ ਤੇ ਮਾਰ।
ਤੇ ਤਸੀਹੇ ਦੇ ਕੇ ਉਹਨਾਂ ਨੂੰ ਜ਼ਾਲਮ ਸਰਕਾਰਾਂ ਨੇ ਸ਼ਹੀਦ ਕੀਤਾ। ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਵੀ ਆਪਣੇ ਦਰਸ਼ਨ ਦੇਣ ਤੋਂ ਮਨ੍ਹਾ ਕਰ ਦਿੱਤਾ ਸੀ। ਸਾਧ ਸੰਗਤ ਜੀ, ਕਹਿੰਦੇ ਹੁਣ ਸਾਧ ਸੰਗਤ ਜੀ, ਪੀਰ ਜੀ ਨੂੰ ਜਦ ਇਹ ਜਵਾਬ ਮਿਲਿਆ, ਪੀਰ ਭੀਖਣ ਸ਼ਾਹ ਜੀ ਨੇ ਉੱਥੇ ਹੀ ਦਰਵਾਜ਼ੇ ਦੇ ਅੱਗੇ ਹੀ ਸਮਾਧੀ ਲਾ ਲਈ। ਮੁਰੀਦ ਵੀ ਬਹਿ ਗਏ। ਸਾਧ ਸੰਗਤ ਜੀ, ਕਈ ਦਿਨ ਬੀਤ ਗਏ, ਗੁਰੂ ਘਰ ਦੇ ਵਿੱਚੋਂ ਲੰਗਰ ਜਾਇਆ ਕਰੇ, ਪੀਰ ਜੀ ਵਾਪਸ ਮੋੜ ਦਿਆ ਕਰਨ, ਮੁਰੀਦ ਵੀ ਨਾ ਛਕਿਆ ਕਰਨ। ਕਹਿੰਦੇ, ਤੁਹਾਨੂੰ ਚਾਹੀਦਾ ਕੀ ਹੈ? ਸਾਨੂੰ ਤਾਂ ਸਾਹਿਬਜ਼ਾਦੇ ਦੇ ਦਰਸ਼ਨ ਚਾਹੀਦੇ ਨੇ। ਸਾਧ ਸੰਗਤ ਜੀ, ਉਹਨਾਂ ਦਰਸ਼ਨਾਂ ਨਾਲ ਹੁੰਦਾ ਕੀ ਹੈ? ਸੋ ਕਹੋ ਅਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ ਦਰਸ਼ਨ ਕਰਸੀ।
ਝਾੜਾਂ ਤੇਰਿਆਂ ਸਿੱਖਾਂ ਦੇ ਜੋੜੇ, ਝਾੜਾਂ ਤੇਰਿਆਂ ਸਿੱਖਾਂ ਦੇ ਜੋੜੇ।
ਵਾਹਿਗੁਰੂ।